ਸਤਿ ਸ਼੍ਰੀ ਅਕਾਲ, ਨਮਸਤੇ, ਆਦਾਬ and welcome to my new video. ਸੋ ਅੱਜ ਆ ਐਤਵਾਰ ਦਾ ਦਿਨ ਤੇ ਐਤਵਾਰ ਦੀ ਮਾਰਨਿੰਗ ਨੂੰ ਨਾਸ਼ਤੇ ਦੇ ਵਿੱਚ ਜਿਹੜਾ ਜ਼ਿਆਦਾਤਰ ਪੂੜੀਆਂ ਹੀ ਬਣਦੀਆਂ ਆ। ਇਸੇ ਕਰਕੇ ਮੈਂ ਜਿਹੜਾ ਸ਼ਨੀਵਾਰ ਨੂੰ ਰਾਤ ਨੂੰ ਜਾਂ ਤੇ ਕਾਲੇ ਚਨੇ ਬਣਾਉਂਦੀ ਆ ਜਾਂ ਵਾਈਟ ਚਨੇ ਬਣਾਉਂਦੀ ਆ। ਸੋ ਅੱਜ ਬਣਾਏ ਸੀ ਵਾਈਟ ਚਨੇ, ਸੋ ਸੋਚਿਆ ਚਲੋ ਆਟੇ ਦੇ ਭਟੂਰੇ ਬਣਾ ਲੈਂਦੇ ਆ। ਮੈਦੇ ਦੇ ਵੀ ਬਣਾਏ ਸੀਗੇ, ਬਟ ਮੈਦੇ ਦੇ ਥੋੜ੍ਹੇ ਜਿਹੇ ਜਿਹੜੇ ਹੈਵੀ ਹੋ ਜਾਂਦੇ ਆ। ਸੋ ਜਿਸ ਆਟੇ ਦੇ ਭਟੂਰੇ ਬਣਾਉਣ ਵਾਸਤੇ ਮੈਂ ਚਾਰ ਕੌਲੀਆਂ ਆਟੇ ਦੀਆਂ ਛਾਣ ਲਈਆਂ ਆ। ਉਹਦੇ ਵਿੱਚ ਮੈਂ ਦੋ ਵੱਡੇ ਚਮਚ ਜਿਹੜੇ ਉਹ ਸੂਜੀ ਦੇ ਪਾ ਦਿੱਤੇ ਆ, 2 ਚਮਚ ਮੈਂ ਖੰਡ ਦੇ ਪਾ ਦਿੱਤੇ ਆ, ਅੱਧਾ ਚਮਚ ਨਮਕ ਪਾਇਆ ਆ ਤੇ ਅੱਧੇ ਚਮਚ ਤੋਂ ਥੋੜ੍ਹਾ ਜਿਹਾ ਘੱਟ ਜਿਹੜਾ ਆ ਉਹ ਬੇਕਿੰਗ ਪਾਊਡਰ ਪਾਇਆ ਆ। ਤੇ ਜਿੰਨਾ ਮੈਂ ਬੇਕਿੰਗ ਪਾਊਡਰ ਲਿਆ ਆ ਨਾ, ਉਹਦਾ ਅੱਧ ਜਿਹੜਾ ਆ ਉਹ ਮੈਂ ਲਿਆ ਆ ਬੇਕਿੰਗ ਸੋਡਾ। ਸੋ ਕਈਆਂ ਨੂੰ ਕਨਫਿਊਜ਼ਨ ਹੁੰਦੀ ਆ ਕਿ ਬੇਕਿੰਗ ਸੋਡੇ ਤੇ ਬੇਕਿੰਗ ਪਾਊਡਰ ਵਿੱਚ, ਬੇਕਿੰਗ ਸੋਡਾ ਹੋਰ ਹੁੰਦਾ ਆ ਤੇ ਬੇਕਿੰਗ ਪਾਊਡਰ ਜਿਹੜਾ ਉਹ ਹੋਰ ਹੁੰਦਾ ਆ। ਬੇਕਿੰਗ ਸੋਡੇ ਨੂੰ ਜਿਹੜਾ ਆ ਉਹ ਮਿੱਠਾ ਸੋਡਾ ਵੀ ਬੋਲਦੇ ਆ। ਸੋ ਸਾਰੀਆਂ ਚੀਜ਼ਾਂ ਜਿਹੜੀਆਂ ਮੈਂ ਆਟੇ ਵਿੱਚ ਪਹਿਲਾਂ ਮਿਕਸ ਕਰ ਲਈਆਂ ਆ ਤੇ ਫਿਰ ਮੈਂ ਲੈ ਲਿਆ ਆ ਕੋਸਾ ਜਿਹਾ ਪਾਣੀ। ਜਦੋਂ ਵੀ ਭਟੂਰਿਆਂ ਦਾ ਆਟਾ ਗੁੰਨਣਾ ਆ ਨਾ, ਤੇ ਉਹਨੂੰ ਜਿਹੜਾ ਆ ਉਹ ਕੋਸੇ ਪਾਣੀ ਨਾਲ ਗੁੰਨੋਗੇ ਨਾ ਤੇ ਆਟਾ ਜਿਹੜਾ ਬਹੁਤ ਵਧੀਆ ਬਣ ਕੇ ਤਿਆਰ ਹੁੰਦਾ ਆ। ਸੋ ਇੱਥੇ ਮੈਨੂੰ ਦਹੀਂ ਪਾਉਣ ਦਾ ਯਾਦ ਭੁੱਲ ਗਿਆ ਸੀਗਾ ਤੇ ਆਟੇ ਵਿੱਚ ਪਾ ਦਿੱਤਾ ਕੋਈ ਪੌਣੀ ਕੌਲੀ ਦੇ ਕਰੀਬ ਦਹੀਂ। ਤੇ ਆਟੇ ਨੂੰ ਪਹਿਲਾਂ ਜਿਹੜਾ ਆ ਉਹ ਥੋੜ੍ਹਾ ਥੋੜ੍ਹਾ ਪਾਣੀ ਪਾ ਕੇ ਤੇ ਹਲਕੇ ਹਲਕੇ ਹੱਥਾਂ ਦੇ ਨਾਲ ਜਿਹੜਾ ਆ ਉਹ ਮਿਕਸ ਕਰ ਲੈਣਾ ਆ। ਸਭ ਤੋਂ ਜਿਹੜਾ ਇਹਦੇ ਵਿੱਚ ਮੇਨ ਕੰਮ ਹੁੰਦਾ ਨਾ, ਆਟੇ ਨੂੰ ਗੁੰਨਣ ਦਾ ਹੀ ਹੁੰਦਾ ਆ। ਜਦੋਂ ਵੀ ਤੁਸੀਂ ਮੈਦੇ ਦੇ ਭਟੂਰੇ ਬਣਾਉਣੇ ਆ ਜਾਂ ਆਟੇ ਦੇ ਭਟੂਰੇ ਬਣਾਉਣੇ ਆ, ਜਾਂ ਇੱਕ ਮੈਂ ਵੀਡੀਓ ਸ਼ੇਅਰ ਕੀਤੀ ਸੀ ਇੰਸਟੈਂਟ ਭਟੂਰੇ ਬਣਾਉਣ ਦੀ, ਉਹ ਮੈਂ ਸ਼ਾਰਟ ਵੀਡੀਓ ਜਿਹੜੀ ਉਹ ਤੁਹਾਡੇ ਨਾਲ ਸ਼ੇਅਰ ਕੀਤੀ ਸੀ ਨਾ। ਜਿਸ ਵੀ ਤਰੀਕੇ ਨਾਲ ਤੁਸੀਂ ਜਿਹੜਾ ਭਟੂਰੇ ਬਣਾਉਣੇ ਆ, ਸਭ ਤੋਂ ਮੇਨ ਕੰਮ ਹੁੰਦਾ ਆ ਆਟੇ ਨੂੰ ਗੁੰਨਣਾ। ਅਗਰ ਅਸੀਂ ਪੀਜ਼ੇ ਦਾ ਆਟਾ ਵੀ ਤਿਆਰ ਕਰਦੇ ਆ ਨਾ, ਉਹਦੇ ਵਿੱਚ ਵੀ ਹੁੰਦਾ ਆ ਆਟੇ ਨੂੰ ਮੇਨ ਕੰਮ ਜਿਹੜਾ ਗੁੰਨਣ ਦਾ ਹੀ ਹੁੰਦਾ ਆ। ਸੋ ਇੱਥੇ ਜਿਹੜਾ ਭਟੂਰਿਆਂ ਦਾ ਆਟਾ ਆ ਨਾ, ਉਹਨੂੰ ਅਸੀਂ ਜਿੱਦਾਂ ਨਾਰਮਲ ਆਟਾ ਗੁੰਨਦੇ ਆ ਨਾ, ਰੋਟੀ ਵਾਲਾ ਆਟਾ, ਜਿੱਦਾਂ ਰੋਟੀ ਵਾ, ਉਸ ਤਰ੍ਹਾਂ ਨਹੀਂ ਗੁੰਨਣਾ। ਇਹਨੂੰ ਜਿੱਦਾਂ ਆਪਾਂ ਮੱਕੀ ਦਾ ਆਟਾ ਗੁੰਨਦੇ ਆ ਨਾ, ਉਵੇਂ ਗੁੰਨਣਾ ਆ। ਮਤਲਬ ਕਿ ਇਹਨੂੰ ਗੁੰਨਣਾ ਨਹੀਂ ਆ, ਇਹਨੂੰ ਮਲਣਾ ਆ, ਮਲਣਾ ਆ, ਪਟਕਣਾ ਆ, ਸਟ੍ਰੈਚ ਕਰਨਾ ਆ। ਸੋ ਇਹੀ ਜਿਹੜਾ ਤਰੀਕਾ ਆ ਇਸ ਆਟੇ ਨੂੰ ਤਿਆਰ ਕਰਨ ਦਾ। ਸੋ ਇਸ ਆਟੇ ਨੂੰ ਤਿਆਰ ਕਰਨ ਦੀ ਜਿਹੜੀ ਆ ਉਹ ਮਿਹਨਤ ਲੱਗ ਜਾਂਦੀ ਆ, ਕੋਈ ਜਿਹੜਾ 10 ਤੋਂ 12 ਮਿੰਟ, 15 ਮਿੰਟ ਵੀ ਲੱਗ ਜਾਂਦੇ ਆ। ਡਿਪੈਂਡ ਕਰਦਾ ਆ ਕਿ ਆਟਾ ਜਿਹੜਾ ਕਿੰਨੀ ਜਲਦੀ ਜਿਹੜਾ ਉਹ ਬਣ ਕੇ ਤਿਆਰ ਹੁੰਦਾ ਆ। ਜਦੋਂ ਆਟਾ ਥੋੜ੍ਹਾ ਜਿਹਾ ਲੱਗੇ ਕਿ ਤਿਆਰ ਹੋ ਗਿਆ ਆ, ਹੱਥਾਂ ਨੂੰ ਚਿਪਕਣਾ ਜਿਹੜਾ ਛੱਡ ਦਿੱਤਾ, ਉਦੋਂ ਮੈਂ ਇਹਦੇ ਉੱਤੇ ਲਗਾ ਦਿੱਤਾ ਆ ਤੇਲ। ਹਾਂ, ਵਿੱਚ ਵਿੱਚ ਥੋੜ੍ਹਾ ਥੋੜ੍ਹਾ ਤੇਲ ਲਗਾ ਕੇ ਆਟੇ ਨੂੰ ਜਿਹੜਾ ਮਲਦੇ ਰਹਿਣਾ ਆ, ਤਾਂ ਕਿ ਆਟਾ ਜਿਹੜਾ ਸਮੂਥ ਜਿਹਾ ਤਿਆਰ ਹੋਵੇ। ਤੇ ਆਟੇ ਨੂੰ ਜਿਹੜਾ ਪਟਕਣਾ ਜ਼ਰੂਰ ਆ।
ਆਟਾ ਜਿਹੜਾ, ਕਿਉਂਕਿ ਇਹ ਆਟਾ ਆ ਨਾ, ਉਹ ਇਸ ਕਰਕੇ ਥੋੜ੍ਹਾ ਜਿਹਾ ਟੁੱਟ ਰਿਹਾ ਆ। ਮੈਦਾ ਜਿਹੜਾ ਆ ਉਹ ਜ਼ਿਆਦਾ ਹੱਥਾਂ ਨੂੰ ਚਿਪਕਦਾ ਆ, ਬਟ ਜਿਹੜਾ ਆਟਾ ਆ ਨਾ, ਉਹ ਹੱਥਾਂ ਨੂੰ ਘੱਟ ਚਿਪਕਦਾ, ਥੋੜ੍ਹਾ ਟੁੱਟਦਾ ਆ, ਬਟ ਬਾਅਦ 'ਚੋਂ 10-15 ਮਿੰਟਾਂ ਬਾਅਦ ਜਿਹੜਾ ਆ ਬਹੁਤ ਸੋਹਣਾ ਆਟਾ ਜਿਹੜਾ ਉਹ ਤਿਆਰ ਹੋ ਜਾਂਦਾ ਆ ਭਟੂਰਿਆਂ ਦਾ। ਸੋ ਜਦੋਂ ਆਟਾ ਤਿਆਰ ਹੋ ਗਿਆ ਨਾ, ਉਦੋਂ ਆਟੇ ਨੂੰ ਜਿਹੜਾ ਆ ਥੱਲੇ ਨੂੰ ਫੋਲਡ ਕਰਦੇ ਹੋਏ ਤੇ ਟੱਕ ਕਰਕੇ ਜਿਹੜਾ ਉਹ ਰੱਖਣਾ ਆ। ਜਿਵੇਂ ਆਪਾਂ ਨਾਰਮਲ ਆਟੇ ਨੂੰ ਰੱਖਦੇ ਆ ਨਾ, ਉਵੇਂ ਨਹੀਂ ਰੱਖਣਾ ਇਹਨੂੰ। ਜਿੱਦਾਂ ਪੀਜ਼ੇ ਦੇ ਆਟੇ ਨੂੰ ਥੱਲੇ ਨੂੰ ਫੋਲਡ ਕਰਦੇ ਆ ਨਾ, ਉਵੇਂ ਹੀ ਫੋਲਡ ਕਰਕੇ ਤੇ ਰੱਖਣਾ ਆ। ਤੇ ਰੱਖਣ ਵੇਲੇ ਜਿਹੜਾ ਉਹ ਉੱਪਰ ਥੋੜ੍ਹਾ ਘਿਓ ਲਗਾ ਦੇਣਾ ਆ ਤੇ ਇੱਕ ਗਿੱਲਾ ਕੱਪੜਾ ਜਿਹੜਾ ਉਹਦੇ ਨਾਲ ਢੱਕ ਕੇ ਉਹਦੇ ਉੱਤੇ ਇੱਕ ਭਾਂਡਾ ਜਿਹੜਾ ਰੱਖ ਦੇਣਾ ਆ। ਇਹਨੂੰ ਜਿਹੜਾ ਆ ਉਹ 1 ਘੰਟੇ ਵਾਸਤੇ ਰੈਸਟ ਦੇਣੀ ਆ। ਜਿੰਨੀ ਜ਼ਿਆਦਾ ਤੁਸੀਂ ਰੈਸਟ ਦੋਗੇ, ਓਨਾ ਹੀ ਫਰਮੈਂਟ ਹੋਊਗਾ ਤੇ ਭਟੂਰੇ ਜਿਹੜੇ ਆ ਉਹ ਵਧੀਆ ਫੁੱਲ ਕੇ ਤਿਆਰ ਹੋਣਗੇ। ਮੈਂ ਜਿਹੜਾ ਆ ਇਹਨੂੰ 1 ਘੰਟੇ ਦਾ ਟਾਈਮ ਦਿੱਤਾ ਸੀਗਾ। ਸੋ 1 ਘੰਟੇ ਬਾਅਦ ਹੁਣ ਮੈਂ ਜਿਹੜੇ ਆ ਪਹਿਲਾਂ ਪੇੜੇ ਤਿਆਰ ਕਰ ਲੈਣੇ ਆ। ਪੇੜਿਆਂ ਨੂੰ ਵੀ ਐਵੇਂ ਹੀ ਤਿਆਰ ਕਰਨਾ ਆ ਜਿਵੇਂ ਕਿ ਆਪਾਂ ਆਟੇ ਨੂੰ ਫੋਲਡ ਕੀਤਾ ਸੀ ਰੈਸਟ ਦੇਣ ਤੋਂ ਪਹਿਲਾਂ। ਪੇੜੇ ਜਿਹੜੇ ਆ ਉਹ ਵੀ ਥੱਲੇ ਨੂੰ ਫੋਲਡ ਕਰਦੇ ਹੋਏ ਹੀ, ਮਤਲਬ ਕਿ ਪੇੜੇ ਬਣਾ ਕੇ ਰੱਖਣੇ ਆ। ਪਹਿਲਾਂ ਮੈਂ ਜਿਹੜੇ ਆ ਉਹ ਸਾਰੇ ਪੇੜੇ ਬਣਾ ਕੇ ਰੱਖ ਲਊਂਗੀ। ਜਿਹੜੇ ਲੋਕ ਜਿਹੜਾ ਆ ਉਹ ਮੈਦਾ ਨਹੀਂ ਖਾਣਾ ਚਾਹੁੰਦੇ, ਵੈਸੇ ਵੀ ਮੈਦਾ ਜਿਹੜਾ ਆ ਉਹ ਜ਼ਿਆਦਾ ਹੈਲਥੀ ਨਹੀਂ ਹੁੰਦਾ, ਬਟ ਜਿਹੜਾ ਆ ਤੁਸੀਂ ਆਟਾ ਵੀ ਖਾ ਸਕਦੇ ਹੋ, ਮਤਲਬ ਕਿ ਆਟੇ ਦੇ ਭਟੂਰੇ ਵੀ ਬਣਾ ਕੇ ਖਾ ਸਕਦੇ ਹੋ ਜਿਹੜੇ ਮੈਦਾ ਨਹੀਂ ਖਾਣਾ ਚਾਹੁੰਦੇ। ਬਟ ਕਦੀ ਕਦੀ ਜਿਹੜਾ ਮੈਦਾ ਆ ਉਹ ਵੀ ਖਾ ਲੈਣਾ ਚਾਹੀਦਾ। ਮੱਠੀਆਂ ਵਗੈਰਾ, ਨਮਕੀਨ ਵਗੈਰਾ ਤੇ ਮੈਦੇ ਦੀਆਂ ਹੀ ਬਣਦੀਆਂ ਆ। ਕਹਿੰਦੇ ਆ ਜਿਹੜਾ ਮੈਦਾ ਆ ਉਹ ਕਣਕ ਨੂੰ ਬਹੁਤ ਹੀ ਮਹੀਨ ਕਰਕੇ ਪੀਸਿਆ ਜਾਂਦਾ ਆ, ਤਾਂ ਜਿਹੜਾ ਉਹ ਮੈਦਾ ਬਣਦਾ ਆ। ਸੋ ਮੈਂ ਚੱਕਲੇ ਦੇ ਉੱਪਰ ਥੋੜ੍ਹਾ ਜਿਹਾ ਤੇਲ ਲਗਾ ਕੇ ਤੇ ਉਹਦੇ ਉੱਤੇ ਪੇੜੇ ਨੂੰ ਪਹਿਲਾਂ ਵੇਲਣੇ ਨਾਲ ਵੇਲ ਲਿਆ ਆ ਤੇ ਫਿਰ ਮੈਂ ਜਿਹੜਾ ਹੱਥ ਦੇ ਨਾਲ ਹੀ ਜਿਹੜਾ ਭਟੂਰੇ ਨੂੰ ਵਧਾ ਲਿਆ ਆ। ਹਲਵਾਈ ਕੇ ਜਿਹੜੇ ਆ ਉਹਨਾਂ ਨੂੰ ਐਕਸਪੀਰੀਅੰਸ ਹੁੰਦਾ ਆ ਤੇ ਉਹ ਜਿਹੜਾ ਹਮੇਸ਼ਾ ਭਟੂਰੇ ਨੂੰ ਜਿਹੜਾ ਹੱਥ ਨਾਲ ਹੀ ਵਧਾ ਲੈਂਦੇ ਆ। ਬਾਕੀ ਡਿਪੈਂਡ ਕਰਦਾ ਹੈ ਕਿ ਤੁਸੀਂ ਆਟੇ ਨੂੰ ਕਿਵੇਂ ਗੁੰਨਿਆ ਆ। ਮੈਂ ਅੱਜ ਜਿਹੜਾ ਆਟਾ ਆ ਜ਼ਿਆਦਾ ਨਰਮ ਨਹੀਂ ਗੁੰਨਿਆ ਸੀਗਾ, ਤੇ ਜੇ ਤੁਸੀਂ ਥੋੜ੍ਹਾ ਆਟਾ ਨਰਮ ਗੁੰਨੋਗੇ ਨਾ, ਤੇ ਉਹ ਜਿਹੜਾ ਉਹ ਹੱਥ ਦੇ ਨਾਲ ਹੀ ਜਿਹੜਾ ਭਟੂਰਾ ਆ ਉਹ ਵਧ ਜਾਂਦਾ ਆ। ਸੋ ਹੁਣ ਜਿਹੜਾ ਆ ਉਹ ਵਾਰੀ ਆ ਤਲਣ ਦੀ। ਭਟੂਰਾ ਜਿਹੜਾ ਮੈਂ ਕੜਾਹੀ ਵਿੱਚ ਪਾ ਦਿੱਤਾ ਆ ਤੇ ਬਹੁਤ ਸੋਹਣਾ ਫੁੱਲ ਕੇ ਤਿਆਰ ਹੋ ਗਿਆ ਆ। ਜਿਹੜਾ ਕੜਾਹੀ ਵਿੱਚ ਤੇਲ ਦਾ ਸੇਕ ਆ ਨਾ, ਉਹ ਫੁੱਲ ਹੋਣਾ ਚਾਹੀਦਾ, ਮਤਲਬ ਕਿ ਤੇਲ ਫੁੱਲ ਗਰਮ ਹੋਣਾ ਚਾਹੀਦਾ ਆ। ਜਦੋਂ ਅਸੀਂ ਫੁੱਲ ਤੇਲ ਦੇ ਵਿੱਚ ਭਟੂਰੇ ਨੂੰ ਪਾਵਾਂਗੇ ਨਾ, ਉਹ ਗਰਮ ਤੇਲ ਦੇ ਨਾਲ ਇੱਕਦਮ ਜਿਹੜਾ ਫੁੱਲ ਜਾਂਦਾ ਆ ਤੇ ਫੁੱਲ ਕੇ ਤਿਆਰ ਹੋ ਜਾਂਦਾ ਆ। ਗੈਸ ਦਾ ਸੇਕ ਜਿਹੜਾ ਆ ਉਹ ਹਾਈ ਹੀ ਰੱਖਣਾ ਆ। ਤੇ ਅੱਛਾ, ਇਸ ਤੋਂ ਪਹਿਲਾਂ ਮੈਂ ਨਾ ਦੋ ਸ਼ਾਰਟਸ ਵੀਡੀਓ ਜਿਹੜੀਆਂ ਉਹ ਵੀ ਸ਼ੇਅਰ ਕਰ ਚੁੱਕੀ ਹਾਂ। ਸਭ ਤੋਂ ਪਹਿਲਾਂ ਮੈਂ ਇੰਸਟੈਂਟ ਭਟੂਰਿਆਂ ਦੀ ਜਿਹੜੀ ਰੈਸਪੀ ਸੀਗੀ ਉਹ ਸ਼ੇਅਰ ਕੀਤੀ ਸੀਗੀ। ਉਸ ਤੋਂ ਬਾਅਦ ਮੈਂ ਮੈਦੇ ਦੇ ਭਟੂਰੇ ਬਣਾਏ ਸੀਗੇ। ਜਦੋਂ ਮੈਂ ਇੰਸਟੈਂਟ ਭਟੂਰਿਆਂ ਦੀ ਰੈਸਪੀ ਸ਼ੇਅਰ ਕੀਤੀ ਸੀ ਨਾ, ਕਿਸੇ ਨੇ ਕਮੈਂਟ ਕੀਤਾ ਸੀਗਾ ਕਿ ਭਟੂਰੇ ਉਹ ਹੁੰਦੇ ਆ ਜਿਹੜੇ ਆਪਣੇ ਆਪ ਕੜਾਹੀ ਵਿੱਚ ਪਲਟੇ ਜਾਣ।
ਤਾਂ ਮੈਂ ਇੱਕੋ ਗੱਲ ਕਹੂੰਗੀ ਕਿ ਜਿਹੜੇ ਹਲਵਾਈ ਹੁੰਦੇ ਆ ਨਾ, ਮੈਂ ਵੇਖਿਆ ਆ ਕਿ ਹਲਵਾਈਆਂ ਦੇ ਭਟੂਰੇ ਬਣਾਉਣ ਦੇ ਤਰੀਕਾ ਹੋਰ ਹੁੰਦਾ, ਉਹਨਾਂ ਦੀ ਕੜਾਹੀ ਦੀ ਸ਼ੇਪ ਵੀ ਹੋਰ ਹੁੰਦੀ ਆ। ਤੇ ਉਸ ਕੜਾਹੀ ਦੇ ਵਿੱਚ ਜਿਹੜਾ ਆ ਉਹ ਉਹਦੇ ਕਰਕੇ ਜਿਹੜਾ ਆ ਕਈ ਵਾਰੀ ਕੜਾਹੀ ਦੀ ਸ਼ੇਪ ਕਰਕੇ ਵੀ ਭਟੂਰੇ ਜਿਹੜੇ ਆਪਣੇ ਆਪ ਜਿਹੜੇ ਪਲਟੇ ਜਾਂਦੇ ਆ। ਬਟ ਅੱਜ ਜਿਹੜੇ ਆ ਮੇਰੇ ਭਟੂਰੇ ਵੀ ਜਿਹੜੇ ਆਪਣੇ ਆਪ ਪਲਟੇ ਜਾ ਰਹੇ ਸੀਗੇ। ਮੈਂ ਵੀ ਇੱਕ ਕਲਿੱਪ ਜਿਹੜੀ ਆ ਰਿਕਾਰਡ ਕੀਤੀ ਸੀਗੀ, ਮੈਂ ਕਿਹਾ ਚਲੋ ਤੁਹਾਡੇ ਨਾਲ ਸ਼ੇਅਰ ਹੀ ਕਰ ਦਿੰਦੀ ਆ। ਮਤਲਬ ਕਿ ਭਟੂਰੇ ਜਿਹੜੇ ਆ ਬਹੁਤ ਹੀ ਵਧੀਆ ਬਣੇ ਸੀਗੇ। ਬਾਕੀ ਭਾਂਡੇ ਤੇ ਵੀ ਡਿਪੈਂਡ ਕਰਦਾ ਆ ਤੇ ਸੇਕ ਤੇ ਵੀ ਡਿਪੈਂਡ ਕਰਦਾ ਆ। ਸੋ ਤੁਸੀਂ ਵੇਖੋ ਕਿ ਭਟੂਰੇ ਕਿੱਡੇ ਸੋਹਣੇ ਬਣੇ ਆ। ਹਾਂ, ਕਲਰ ਥੋੜ੍ਹਾ ਜਿਹਾ ਉੱਦਾਂ ਦਾ ਹੀ ਹੋਣਾ, ਕਿਉਂਕਿ ਆਟੇ ਦੀ ਜਿਹੜੀ ਰੈਸਪੀ ਹੁੰਦੀ ਹੈ ਨਾ ਉਹਦੇ ਕਲਰ ਵਿੱਚ ਤੇ ਮੈਦੇ ਦੇ ਜਿਹੜੀ ਰੈਸਪੀ ਹੁੰਦੀ ਉਹਦੇ ਕਲਰ ਵਿੱਚ ਥੋੜ੍ਹਾ ਫਰਕ ਹੁੰਦਾ ਆ। ਬਟ ਇਹ ਜਿਹੜੇ ਭਟੂਰੇ ਸੀ ਨਾ, ਇਹ ਖਾਣ ਵਿੱਚ ਬਹੁਤ ਹਲਕੇ ਸੀਗੇ, ਕੋਈ ਵੀ ਹੈਵੀਪਨ ਜਿਹੜਾ ਆ ਉਹ ਮਹਿਸੂਸ ਨਹੀਂ ਹੁੰਦਾ। ਸੋ ਤੁਸੀਂ ਵੀ ਜਿਹੜਾ ਬਣਾ ਕੇ ਜ਼ਰੂਰ ਵੇਖਿਓ, ਮੈਨੂੰ ਉਮੀਦ ਆ ਕਿ ਤੁਹਾਨੂੰ ਵੀ ਪਸੰਦ ਆਉਣਗੇ। ਸੋ I hope ਕਿ ਤੁਹਾਨੂੰ ਅੱਜ ਦੀ ਜਿਹੜੀ ਰੈਸਪੀ ਆ ਉਹ ਪਸੰਦ ਆਈ ਹੋਊਗੀ। ਸੋ ਟਰਾਈ ਜ਼ਰੂਰ ਕਰਿਓ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ।
ਬੇਬੇ ਦੀ ਖੁਸ਼ੀ ਤੁਸੀਂ ਵੇਖ ਹੀ ਰਹੇ, ਬੇਬੇ ਪਹਿਲੀ ਵਾਰੀ ਪਹਾੜਾਂ 'ਚ ਆਈ ਹੈ।
ਆਟੇ ਦੇ ਜਿਹੜੇ ਹੈਗੇ ਆ ਭਟੂਰੇ, ਉਹ ਜ਼ਿਆਦਾ ਟੇਸਟੀ ਨਹੀਂ ਲੱਗਦੇ, ਹਨਾ? ਨਾਲੇ ਵੀ ਖਾਣ ਵਿੱਚ ਹਲਕੇ ਆ ਨਾ। ਤੇ ਤੈਨੂੰ ਕਿੱਦਾਂ ਦੇ ਲੱਗੇ? ਉਦਣ ਆਪਾਂ ਮੈਦੇ ਦੇ ਬਣਾਏ ਸੀ, ਅੱਜ ਆਟੇ ਦੇ ਬਣਾਏ। ਠੀਕ ਆ।